ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਜਾਪ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ। 170 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। ਹਰ ਬੋਲ ਮਨਾ, ਮਨਾ ਬੋਲਣਾ, ਨੰਨਾ ਬੋਲਣਾ, ਇੱਥੇ ਮਣਾ ਨਹੀਂ ਕਹਿ ਦੇਣਾ। ਹਰ ਬੋਲ ਮਨਾ ਛੰਦ ਤਵੈ ਪ੍ਰਸਾਦ, ਤਵੈ ਤੱਤੇ ਔਂਕੜ ਐੜੇ ਦਲਾਵਾਂ, ਤਵੈ ਤਵੈ ਪ੍ਰਸਾਦ। ਕੁਰਨਾਲੈ ਹੈ, ਇਹਨੂੰ ਕੁਰਨਾਲੈ ਬੋਲਣਾ, ਜਿਹੜਾ ਜਈਆ ਲੱਗਾ ਇੱਥੇ ਲੱਲੇ ਦਲਾਵਾਂ ਬਣ ਜਾਣੀ ਹੈ। ਕੁਰਨਾਲੈ ਹੈ ਅਰ ਘਾਲੈ ਹੈ, ਖਲ ਖੰਡਨ ਹੈ ਮਹਿ ਮੰਡਨ ਹੈ, ਜਗਤੇਸ਼ਵਰ ਹੈ। ਜਗਤੇਸ਼ਵਰ ਸੱਸੇ ਔਂਕੜ ਐੜਾ ਰਾਰਾ, ਜਿਹੜਾ ਸੱਸੇ ਦੇ ਪੈਰ ਵਿੱਚ ਵਾਹਵਾ ਲੱਗਾ ਹੈ, ਇਹਨੇ ਇੱਥੇ ਐੜਾ ਬਣ ਜਾਣਾ। ਇਸ ਦਾ ਉਚਾਰਨ ਬੋਲਣ ਲੱਗਿਆਂ ਕਿਵੇਂ ਕਰਨਾ ਹੈ? ਜਗਤੇਸ਼ਵਰ, ਸੱਸੇ ਔਂਕੜ ਐੜਾ ਰਾਰਾ, ਜਗਤੇਸ਼ਵਰ ਹੈ ਪਰਮੇਸ਼ਵਰ ਹੈ, ਇਹ ਵੀ ਉਸੇ ਤਰ੍ਹਾਂ ਉਚਾਰਨ ਹੈ। ਕਲ ਕਾਰਨ ਹੈ ਸਰਬ ਉਬਾਰਨ ਹੈ, ਧ੍ਰਿਤ ਕੇ ਧਰਨ ਹੈ ਜਗ ਕੇ ਕਰਨ ਹੈ, ਮਨ ਮਾਨਿਆ ਹੈ ਮਾਨਿਆ। ਇੱਥੇ ਮੰਮੇ ਕੰਨਾ ਨੰਨੇ ਸਿਆਰੀ ਐੜੇ ਦਲਾਵਾਂ, ਜਈਆ ਲੱਗਾ ਇੱਥੇ ਐੜੇ ਦਲਾਵਾਂ ਬਣ ਜਾਣੀ ਹੈ। ਮਨ ਮਾਨਿਆ ਹੈ ਜਗ ਜਾਣਿਆ ਹੈ, ਸਰਬੰ ਭਰ ਹੈ ਸਰਬੰ ਕਰ ਹੈ, ਸਰਬ ਪਾਸਿਆ ਹੈ ਪਾਸਿਆ ਐੜੇ ਦਲਾਵਾਂ, ਪੱਪੇ ਕੰਨਾ ਸੱਸੇ ਸਿਆਰੀ ਐੜੇ ਦਲਾਵਾਂ, ਪਾਸਿਆ ਹੈ, ਸਰਬ ਨਾਸਿਆ ਹੈ, ਕਰੁਣਾ ਕਰ ਹੈ, ਬਿਸੰਭਰ ਹੈ। ਬਿਸੰਭਰ ਜਿਹੜਾ ਉਚਾਰਨ ਹੈ, ਬੱਬੇ ਸਿਆਰੀ ਸੱਸੇ ਔਂਕੜ ਐੜੀ ਟਿੱਪੀ ਭੱਬਾ ਰਾਰਾ, ਬਿਸੰਭਰ ਹੈ। ਸਰਬੇਸ਼ਵਰ ਹੈ ਜਗਤੇਸ਼ਵਰ ਹੈ, ਬ੍ਰਹਮੰਡਸ ਹੈ ਖਾਲ ਖੰਡਸ ਹੈ, ਖਲ ਨਹੀਂ ਕਹਿਣਾ ਖਲ, ਖਲ ਖੰਡਸ ਹੈ, ਪਰ ਤੇ ਪਰ ਹੈ, ਕਰੁਣਾ ਕਰ ਹੈ, ਕਰੁਣਾ ਪਾਠ ਇਕੱਠਾ ਹੈ, ਕਰੁਣਾ ਕਰ ਹੈ, ਅਜੱਪਾ ਜਪ ਹੈ, ਅਥੱਪਾ ਥਾਪ ਹੈ, ਅਕ੍ਰਿਤਾ ਕ੍ਰਿਤ ਹੈ, ਅੰਮ੍ਰਿਤਾ ਮਿਰਤ ਹੈ, ਅੰਮ੍ਰਿਤਾ ਮਿਰਤ ਹੈ, ਕਰੁਣਾ ਕ੍ਰਿਤ ਹੈ, ਅਕ੍ਰਿਤਾ ਕ੍ਰਿਤ ਹੈ, ਧਰਨੀ ਤ੍ਰਿਤ ਹੈ, ਅਮਤੇਸ਼ਵਰ ਹੈ, ਸੱਸੇ ਔਂਕੜ ਐੜਾ ਰਾਰਾ ਸੁਰ, ਅਮਤੇਸ਼ਵਰ ਹੈ, ਪਰਮੇਸ਼ਵਰ ਹੈ, ਅਕ੍ਰਿਤਾ ਕ੍ਰਿਤ ਹੈ, ਅੰਮ੍ਰਿਤਾ ਮਿਰਤ ਹੈ, ਅਜਬਾ ਕਿਰਤ ਹੈ, ਮਿਰਤਾ ਮਿਰਤ ਹੈ, ਨਰ ਨਾਇਕ ਹੈ, ਖਾਲ ਘਾਇਕ ਹੈ, ਬਿਸੰਪਰ ਹੈ, ਕੁਰਨਾਲੈ ਹੈ। ਕੁਰਨਾਲੈ ਯਈਆ ਜਿਹੜਾ ਲੱਗਾ ਇਹ ਨੱਲੇ ਦਲਾਵਾਂ ਉਚਾਰਨ ਕਰਨੀ ਹੈ। ਕੁਰਨਾਲੈ ਹੈ, ਨਿਰਪਨਾਇਕ ਹੈ, ਸਰਬ ਪਾਇਕ ਹੈ, ਭਵ ਭੰਜਨ ਹੈ, ਅਰ ਗੰਜਨ ਹੈ, ਰਿਪ ਤਾਪਣ ਹੈ, ਜਪ ਜਾਪਣ ਹੈ, ਅਕਲੰਕ੍ਰਿਤ ਹੈ, ਸਰਬਾ ਕ੍ਰਿਤ ਹੈ, ਕਰਤਾ ਕਰ ਹੈ, ਹਰਤਾ ਹਰ ਹੈ, ਪਰਮਾਤਮ ਹੈ, ਸਰਬ ਆਤਮ ਹੈ, ਆਤਮ ਬਸ ਹੈ, ਜਸ ਕੇ ਜਸ ਹੈ। ਭੁਜੰਗ ਪ੍ਰਿਆਤ ਛੰਦ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ, ਨਮੋ ਇੰਦਰ ਇੰਦਰੇ, ਨਮੋ ਅੰਧਕਾਰੇ, ਨਮੋ ਤੇਜ ਤੇਜੇ, ਨਮੋ ਬ੍ਰਿੰਦ ਬ੍ਰਿੰਦੇ, ਨਮੋ ਬੀਜ ਬੀਜੇ, ਨਮੋ ਰਾਜਸੰ ਤਾਮਸੰ ਸਾਤ ਰੂਪੇ। ਰਾਜਸੰ ਤਾਮਸੰ ਇਸ ਤਰ੍ਹਾਂ ਬੋਲਣਾ ਹੈ। ਨਮੋ ਰਾਜਸੰ ਤਾਮਸੰ ਸਾਤ ਰੂਪੇ, ਨਮੋ ਪਰਮ ਤਤੰ ਅਤਤੰ ਸਰੂਪੇ। ਨਮੋ ਪਰਮ ਤਤੰ ਅਤਤੰ ਸਰੂਪੇ, ਨਮੋ ਜੋਗ ਜੋਗੇ, ਨਮੋ ਗਿਆਨ ਗਿਆਨੇ, ਨਮੋ ਮੰਤਰ ਮੰਤਰੇ, ਨਮੋ ਧਿਆਨ ਧਿਆਨੇ, ਨਮੋ ਜੁਧ ਜੁਧੇ, ਨਮੋ ਗਿਆਨ ਗਿਆਨੇ, ਨਮੋ ਭੋਜ ਭੋਜੇ, ਨਮੋ ਪਾਨ ਪਾਨੇ, ਨਮੋ ਕਲਹਿ ਕਰਤਾ, ਨਮੋ ਸਾਤ ਰੂਪੇ, ਨਮੋ ਇੰਦਰ ਇੰਦਰੇ ਅਨਾਦੰ ਬਿਭੂਤੇ, ਕਲੰਕਾ ਰੂਪੇ ਅਲੰਕਰ ਲੰਕੇ, ਨਮੋ ਆਸ ਆਸੇ, ਨਮੋ ਬਾਂਕ ਬੰਕੇ, ਅਭੰਗੀ ਸਰੂਪੇ ਅਨੰਗੀ ਅਨਾਮੇ, ਤ੍ਰਿਭੰਗੀ ਤ੍ਰਿਕਾਲੇ ਅਨੰਗੀ ਅਕਾਮੇ। ਤ੍ਰਿਭੰਗੀ ਤ੍ਰਿਕਾਲੇ ਅਨੰਗੀ ਅਕਾਮੇ। ਸੋ ਇਸ ਤਰ੍ਹਾਂ ਇਸ ਦਾ ਉਚਾਰਨ ਕਰਨਾ ਹੈ। 188 ਪੌੜੀਆਂ ਆਪਣੀਆਂ ਇੱਥੇ ਸੰਪੂਰਨ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।